ਵਾਹਿਗੁਰੂ ਜੀ। ਅੱਗੇ ਸਾਖੀ ਸਰਪ ਦੇ ਪਰਛਾਵੇਂ ਦੀ ਚੱਲੀ। ਸੰਮਤ 1535 ਵਿਸਾਖ ਵਿੱਚ ਸ੍ਰੀ ਗੁਰੂ ਨਾਨਕ ਜੀ ਗਊਆਂ ਮੱਝੀਆਂ ਚਾਰੀਆਂ ਹਨ। ਜਾਂ ਇੱਕ ਦਿਨ ਹੋਇਆ ਤੇ ਮੱਝੀਂ ਚਰਨ ਗਏ। ਜਦ ਦੁਪਹਿਰ ਹੋਈ ਤਾਂ ਆਨੰਦ ਪ੍ਰਸੰਨ ਹੋ ਕੇ ਇੱਕ ਦਰੱਖਤ ਦੇ ਹੇਠ ਬੈਠ ਗਏ ਤੇ ਮੱਝੀਂ ਛਾਵੇਂ ਬਹਿ ਗਈਆਂ। ਨਾਨਕ ਜੀ ਚੁੰਨੀ ਹੇਠ ਵਿਛਾ ਕੇ ਸੌਂ ਗਏ। ਪਰਛਾਵਾਂ ਢਲ ਗਿਆ। ਸ੍ਰੀ ਗੁਰੂ ਨਾਨਕ ਜੀ ਦੇ ਮੂੰਹ ਪਰ ਧੁੱਪ ਆ ਗਈ ਤਾਂ ਗਰਮੀ ਕਰਕੇ ਪਰਸੇਦ ਆ ਗਿਆ। ਤਾਂ ਸ਼ੇਸ਼ ਨਾਗ ਆਪਣਾ ਸੁਆਮੀ ਜਾਣ ਕੇ ਆਇਆ। ਸੁਪੇਦ ਰੰਗ ਕਾ ਥਾ, ਫਨ ਪਸਾਰ ਕਰ ਮੂੰਹ ਪਰ ਛਾਇਆ ਕਰੀ। ਪਰ ਕਣਕ ਦੇ ਕੱਛ ਦੇ ਦਿਨ ਆਹੇ ਤਾਂ ਰਾਏ ਬੁਲਾਰ ਕੱਛ ਕਰਦਾ ਕਰਦਾ ਉਸੇ ਰਸਤੇ ਆਏ ਗਿਆ। ਦੇਖੇ ਤਾਂ ਇੱਕ ਨਿੱਗਰ ਸੁੱਤਾ ਪਿਆ ਹੈ ਤੇ ਨਾਗ ਕੋਲ ਬੈਠਾ ਹੈ ਤੇ ਸਿਰ ਪਰ ਫਨ ਦੀ ਛਾਇਆ ਕੀਤੀ ਹੈ। ਰਾਏ ਬੁਲਾਰ ਦੇਖ ਕੇ ਖੜ੍ਹਾ ਹੋ ਗਿਆ। ਜੀਅ ਵਿੱਚ ਵਿਚਾਰਨ ਲੱਗਾ, ਭਾਈ ਜੇ ਤਾਂ ਇਹ ਨਿੱਗਰ ਜਿਉਂਦਾ ਹੈ ਤਾਂ ਕੋਈ ਔਲਿਆ ਅੰਬੀਆ ਹੈ ਤੇ ਜੇਕਰ ਸਰਪ ਸਾਹ ਪੀ ਗਿਆ ਹੈ ਤਾਂ ਮਰ ਗਿਆ ਹੈ। ਇਹ ਵਿਚਾਰਦਾ ਸੀ ਤੇ ਪਿੱਛੋਂ ਆਦਮੀ ਆਏ ਤੇ ਰਾਏ ਆਖਿਆ, ਭਾਈ ਇਹ ਨਿੱਗਰ ਦੇਖੋ ਜੋ ਕੌਣ ਸੁੱਤਾ ਏ। ਉਹ ਦੇਖਣ ਲੱਗੇ ਤਾਂ ਕਾਲੂ ਪਟਵਾਰੀ ਦਾ ਪੁੱਤਰ ਨਾਨਕ ਸੁੱਤਾ ਪਿਆ ਹੈ। ਤਾਂ ਉਹਨਾਂ ਆਖਿਆ, ਰਾਏ ਜੀ, ਤੇਰੇ ਕਾਲੂ ਪਟਵਾਰੀ ਦਾ ਪੁੱਤ ਹੈ। ਤਾਂ ਰਾਏ ਆਖਿਆ, ਇਸ ਨੂੰ ਜਗਾਵੋ। ਜਾਂ ਉਹ ਨੇੜੇ ਗਏ ਤਾਂ ਸਰਪ ਗੁੰਮ ਹੋਏ ਗਿਆ। ਤਾਂ ਉਹਨਾਂ ਨਾਨਕ ਜੀ ਨੂੰ ਜਗਾਇਆ। ਸ੍ਰੀ ਗੁਰੂ ਨਾਨਕ ਜੀ ਉੱਠ ਬੈਠੇ। ਦੇਖੇ ਤਾਂ ਸਿਰ 'ਤੇ ਰਾਏ ਜੀ ਖੜ੍ਹਾ ਹੈ। ਤਾਂ ਨਾਨਕ ਹੱਥ ਜੋੜ ਕੇ ਰਾਏ ਨੂੰ ਸਲਾਮ ਕੀਤਾ। ਰਾਏ ਬੁਲਾਰ ਘੋੜੇ ਤੋਂ ਉਤਰ ਕੇ ਨਾਨਕ ਜੀ ਨੂੰ ਗਲ ਨਾਲ ਲਾਇਆ ਤੇ ਮੱਥਾ ਚੁੰਮਿਆ, ਹੱਥ ਜੋੜ ਕੇ ਬੰਦਗੀ ਆਖੀ, ਬਹੁਤ ਅਦਬ ਕੀਤੀ। ਸੋ ਸਭ ਲੋਕ ਹੈਰਾਨ ਹੋਏ ਗਏ। ਆਖਣ ਲੱਗੇ, ਭਾਈ ਇਸ ਨਿੱਗਰ ਉੱਤੇ ਰਾਏ ਦੀ ਬਹੁਤ ਮਿਹਰਬਾਨੀ ਹੈ। ਫਿਰ ਰਾਏ ਘਰ ਆਇਆ ਤੇ ਕਾਲੂ ਨੂੰ ਸਦਵਾਇਆ। ਜਾਂ ਕਾਲੂ ਆਇਆ ਤਾਂ ਰਾਏ ਨੇ ਕਾਲੂ ਨੂੰ ਆਖਿਆ, ਕਾਲੂ, ਤੇਰਾ ਜੋ ਨਾਨਕ ਪੁੱਤਰ ਹੈ, ਇਹ ਪੁੱਤਰ ਕਰਕੇ ਨਾ ਜਾਣੀਂ, ਇਹ ਕੋਈ ਪਰਮੇਸ਼ੁਰ ਦਾ ਭਗਤ ਹੈ। ਕਾਲੂ, ਤੂੰ ਨਾਨਕ ਤਾਈਂ ਕਦੇ ਝਿੜਕੀਂ ਨਾਹੀਂ ਤੇ ਕੌੜਾ ਵੀ ਨਾ ਬੋਲੀਂ ਤੇ ਕਦੀ ਇਸ ਪੁੱਤਰ ਦਾ ਮੂੰਹ ਵੀ ਨਾ ਫਟਕਾਰੀਂ। ਇਹ ਮਹਾਂਪੁਰਖ ਹੈ। ਇਸ ਦਾ ਸਦਕਾ ਮੇਰਾ ਸ਼ਹਿਰ ਵਸਦਾ ਹੈ ਤੇ ਮੈਂ ਇਸ ਦਾ ਸਦਕਾ ਨਿਹਾਲ ਹੋਇਆ ਹਾਂ ਅਤੇ ਕਾਲੂ, ਤੂੰ ਵੀ ਨਿਹਾਲ ਹੈਂ ਜੋ ਜਿਸ ਦੇ ਘਰ ਐਸਾ ਪੁੱਤਰ ਪੈਦਾ ਹੋਇਆ ਹੈ। ਕਾਲੂ ਆਖਿਆ, ਭਲਾ ਰਾਏ ਜੀ, ਵੱਡਾ ਹੋਸੀ ਤਾਂ ਜਾਣਾਂਗੇ, ਹੁਣ ਤਾਂ ਕੰਮ-ਕਾਰ ਕੋਈ ਨਹੀਂ ਕਰਦਾ ਅਤੇ ਜੋ ਕੁਛ ਵਸਤ ਘਰੋਂ ਲੈ ਜਾਂਦਾ ਹੈ ਸੋ ਬਾਹਰ ਸੁੱਟ ਆਉਂਦਾ ਹੈ। ਇਹ ਬਾਤ ਕਹਿ ਕਰ ਕਾਲੂ ਆਪਣੇ ਘਰ ਨੂੰ ਆਇਆ। ਇੱਕ ਦਿਨ ਨਾਨਕ ਜੀ ਫਿਰ ਮੱਝੀਂ ਚਾਰਨ ਗਏ ਤਾਂ ਬਾਹਰ ਜਾ ਕੇ ਸੌਂ ਗਏ। ਦੁਪਹਿਰ ਹੋਈ ਤਾਂ ਸਭ ਦਰੱਖਤਾਂ ਦੇ ਪਰਛਾਵੇਂ ਢਲ ਗਏ। ਜਿੱਥੇ ਨਾਨਕ ਜੀ ਸੁੱਤੇ ਸੀ, ਉਸ ਦਾ ਪਰਛਾਵਾਂ ਨਾ ਫਿਰਿਆ ਤਾਂ ਫੇਰ ਕੱਛ ਕਰਕੇ ਰਾਏ ਜੀ ਆਇਆ। ਦੇਖੇ ਤਾਂ ਹੋਰ ਪਰਛਾਵੇਂ ਟਲ ਗਏ ਤੇ ਉਹ ਪਰਛਾਵਾਂ ਨਹੀਂ ਟਲਿਆ। ਇਹ ਦੇਖ ਕੇ ਰਾਏ ਬੰਦਗੀ ਕਰਕੇ ਚਲਿਆ ਗਿਆ ਤਾਂ ਲੋਕਾਂ ਨੂੰ ਆਖਣ ਲੱਗਾ, ਭਾਈ, ਇਹ ਕਾਲੂ ਦਾ ਪੁੱਤਰ ਨਾਨਕ ਕੋਈ ਪੂਰਨ ਪੁਰਖ ਹੈ। ਦੇਖੋ, ਇਸ ਦੀਆਂ ਸਭੇ ਬਾਤਾਂ ਅਚਰਜ ਦੇਖੀਆਂ ਹਨ। ਅੱਗੇ ਖੇਤੀ ਦੀ ਬਾਤ ਹੋਈ, ਪਿੱਛੋਂ ਸਰਪ ਦੀ ਹੋਈ ਅਤੇ ਹੁਣ ਪਰਛਾਵਾਂ ਖੜੋ ਰਿਹਾ ਹੈ। ਤਾਂ ਰਾਏ ਬੁਲਾਰ ਉਸਤਤ ਕਰਦਾ ਆਪਣੇ ਘਰ ਨੂੰ ਗਿਆ ਤੇ ਗੁਰੂ ਜੀ ਦੀ ਉਹ ਊਹਾਂ ਚਾਲੀ ਆਹੀ। ਤਾਂ ਪਿਤਾ ਆਖੇ, ਪੁੱਤਰ, ਲੋਕਾਂ ਦੇ ਉਲਾਂਭਿਆਂ ਮੈਨੂੰ ਜਿੱਚ ਕੀਤਾ ਆਹਾ, ਤੂੰ ਕੁਝ ਸਮਝ। ਤਾਂ ਸ੍ਰੀ ਗੁਰੂ ਜੀ ਕਹਿਆ, ਭਲਾ ਪਿਤਾ ਜੀ, ਜੋ ਆਖੋਗੇ ਸੋ ਕਰਾਂਗਾ। ਵਾਹਿਗੁਰੂ ਜੀ।